ਲੋਗੀ ਹਾਂ ਐਕਸ-ਰੇ ਕਰ ਲੈਗੇ ਕਿਸੇ ਨੇ ਗੱਟੀ ਤੇ ਗੋਲੀ ਚਲਾਈਏ ਕੀ ਨਾਮ ਆ ਤੁਹਾਡਾ ਬਲਦੇਵ ਸਿੰਘ son of ਬਚਿੱਤਰ ਸਿੰਘ ਕਿੱਥੇ ਦੇ ਰਹਿਣ ਵਾਲੇ ਹੋ ਚੰਡੀਗੜ੍ਹ ਚੰਡੀਗੜ੍ਹ ਪਿੰਡ ਵੇਟ ਕਰੋ ਠੀਕ ਹੈ ਕਿਨੇ ਮਰੀਆ ਐ ਨਹੀਂ ਪਤਾ i i26 ਕੀ i10 ਸੀ i20 34 i20 36 ਅੱਛਾ ਕਰ ਰਹੇ ਸੀ ਕੋਈ ਤੁਹਾਡੀ ਜਿੱਦ ਮੈਂ ਕਿਸੇ ਨਾਲ ਠੀਕ ਮੈਂ ਠੀਕ ਹੈ ਜੀ मैं डॉक्टर संचारी था हाँ, तो आया। थी थी। हाँ जी पेशेंट नेम इज़ बलदेव सिंह फिफ्टी वन ईयर्स नियल है रेसिडेंट है चंडीगढ़ में तो हमारे पास पहले जिस ऑफ गन शॉट इंजुरी करके ही आए हैं अभी एक बीस से उनका टाइम ऑफ इंसिडेंट है गड़ी के पुल के पास कोई रनिंग स्पीडिंग कार आके उनको शॉर्ट शूट किया नेक पे लगी पेशेंट जब हमारे पास आए थे तो वो कॉन्शियस वेल ओरिएंटेड ही थे ਉਹਨੇ ਪੋਰਸਟ ਟਰੀਟਮੈਂਟ ਦੇ ਦਿਆ ਹੈ। ਔਰ ਬਾਕੀ ਇੱਕ ਚੇਕ ਵਗੈਰਾ ਕਲੀਨ ਹੈ। ਵੀ ਹੈਵ ਰਿਪੋਰਟਡ 32 GVT 32 ਕਨ ਪੇਸ਼ੈਂਟ ਰਿਕਵਰਡ 40 ਰਿਕਵਰਡ। ਇੱਕ ਲਿਟ ਹਾਂਜੀ ਏਹੀ ਦਿਖ ਰਹੀ ਹੈ। ਸਾਡੇ ਕੋਲ 1:30 ਵਜੇ ਦੇ ਕਰੀਬ ਹੀ ਖ਼ਤਰਾ ਆਈ ਸੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਬੁਲਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਤੁਰੰਤ ਮੌਕੇ ਦੇ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਪੀਐਸ ਵੀ ਸਮਰਾਲਾ ਐਸਐਸਓ ਮਾਛੀਵਾੜਾ ਸਾਬ ਸੱਜੇ થી ਇਹ ਰਿਡਿੰਗ ਡੀਐਸਪੀ ਡੀ ਤੇ ਮੈਂ ਇੱਥੇ ਅਸੀਂ ਮੌਕੇ ਤੇ ਪਹੁੰਚੇ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਅ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ ਉਹਨਾਂ ਨੂੰ ਇੱਥੇ ਸੰਤਾਲਾ ਸਿਵਲ ਹਸਪੀਟਲ ਤੋਂ ਮੋਢਲੀ ਸਾਹਿਤ ਅਦਵਾਦ ਸੈਕਟਰ 32 ਜਿਹੜਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਜੇ ਵੀ ਸਥਿਤੀ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਦੁਗਾਈ ਨਾਲ ਇਹ ਤਫतीश ਕਰਾਂਗੇ ਜਿਵੇਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਕਿੰਨੀਆਂ ਗੋਲੀਆਂ ਚੱਲੀਆਂ ਸਿਰ ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ ਕੋਈ ਬੁਲੇਟ ਫਾਇਰ ਹੋਈ ਹੈ ਬਾਕੀ ਅਸੀਂ ਹੁਣ ਤਫ਼ਤੀਸ਼ ਕਰਾਂਗੇ ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਾਂਗੇ ਪਤਾ ਹੀ ਨਹੀਂ ਕਰਦੇ ਨੇ ਪਤਾ ਹੀ ਕੋਈ ਨਾਲ ਪਹਿਲਾਂ ਕੋਈ ਨਹੀਂ ਨਹੀਂ ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਸੀਂ ਹੁਣ ਤਫ਼ਤੀਸ਼ ਕਰਾਂਗੇ ਅਸੀਂ ਸਾਰੀ ਦੁਹਾਈ ਨਾਲ ਤਫ਼ਤੀਸ਼ ਕਰਾਂਗੇ ਉਸ ਤੋਂ ਬਾਅਦ ਇਹ ਇੱਕ ਇੱਥੇ ਤੇਰੀ ਦੇ ਕੋਈ ਚਲਾਂਦੇ ਨੇ ਜੀ ਤੇ ਬਾਕੀ ਜਿਵੇਂ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਾਂਗੇ ਕਿੰਨੇ ਕ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਜਿਵੇਂ ਕੀ ਤੁਹਾਨੂੰ ਪਤਾ ਲੱਗੇ ਇਹ ਸਾਰਾ